ਉੱਠੋ ਓਏ ਪੁੱਤ ਪੰਜਾਬ ਦਿਓ, ਤੁਸੀਂ ਸੌਂ ਗਏ ਹੋ ਕਿ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ, ਓ ਜਾਗੋ ਏ ਮਾਲੀਓ, ਜਾਗੋ ਏ ਮਾਲੀਓ ਬਾਗ ਦਿਓ, ਜਾਗੋ ਏ ਮਾਲੀਓ ਬਾਗ ਦਿਓ।
ਪੂਰੇ ਪੰਜਾਬ ਦੇ ਵਿੱਚ Punjab Bachao Yatra ਜੋ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਆ, ਜਿਹੜੀ ਸਰਕਾਰ ਮੌਜੂਦਾ ਉਹਦੀਆਂ ਨਲਾਇਕੀਆਂ ਤੁਸੀਂ ਸਾਰੇ ਜਾਣਦੇ ਹੋ। ਲੋਕਾਂ ਤੇ ਝੂਠੇ ਪਰਚੇ ਦਰਜ ਹੋ ਰਹੇ ਆ, ਲੋਕਾਂ ਤੇ ਇੰਨਾ ਕੁ ਕਹਿਰ ਇਹ ਸਰਕਾਰ ਕਰ ਰਹੀ ਹੈ, ਸ਼ਾਇਦ ਹੀ ਕਿਸੇ ਸਰਕਾਰ ਨੇ ਕੀਤਾ ਹੋਵੇ।
ਜਾਗੋ ਏ ਪੰਥ ਪਿਆਰਿਓ, ਸਿੰਘੋ ਸਰਦਾਰੋ, ਆ ਨਿਤਰੋ ਵਿੱਚ ਮੈਦਾਨ ਦੇ ਆ ਕੇ ਲਲਕਾਰੋ। ਫਿਰ ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਹਾਂ, ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈਕਾਰੇ। ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ, ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ।
ਯੂਥ ਦੇਖੋ ਠਾਠਾ ਮਾਰਦਾ, ਜਿਹੜਾ ਕਹਿੰਦੇ ਸੀ ਨਾ ਕਿ ਯੂਥ, ਜਦੋਂ ਯੂਥ ਤੁਰ ਪਵੇ ਮੈਂ ਸਮਝਦਾ ਕਿ ਫਿਰ ਪਿੱਛੇ ਕੁਝ ਰਹਿ ਨਹੀਂ ਜਾਂਦਾ। ਜਦੋਂ ਨੌਜਵਾਨ ਤੁਰ ਪਣ, ਕਿਉਂਕਿ ਨੌਜਵਾਨ ਸਮਝਦੇ ਨੇ ਕਿ ਪੰਜਾਬ ਦਾ ਭਵਿੱਖ ਹੈ ਜਿਹੜਾ Shiromani Akali Dal ਦੇ ਝੰਡੇ ਹੇਠ ਸੁਰੱਖਿਅਤ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸੁਰੱਖਿਅਤ ਹੈ। ਸੋ ਬਹੁਤ ਵੱਡੇ ਤਦਾਦ ਦੇ ਤੀਜੇ ਦਿਨ ਮੈਂ ਸਮਝਦਾ ਕਿ ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਬਹੁਤ ਵੱਡੇ ਉਤਸ਼ਾਹ ਦੇ ਨਾਲ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅੰਮ੍ਰਿਤਸਰ ਸ਼ਹਿਰ ਦੇ ਪੰਜੋਂ ਹਲਕਿਆਂ ਨੂੰ ਟੱਚ ਕਰਨਗੇ।
ਉੱਠੋ ਓਏ ਪੁੱਤ ਪੰਜਾਬ ਦਿਓ, ਤੁਸੀਂ ਸੌਂ ਗਏ ਹੋ ਕਿ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ, ਓ ਜਾਗੋ ਏ ਮਾਲੀਓ, ਜਾਗੋ ਏ ਮਾਲੀਓ ਬਾਗ ਦਿਓ, ਜਾਗੋ ਏ ਮਾਲੀਓ ਬਾਗ ਦਿਓ।
ਸੋਮਵਾਰ ਨੂੰ ਪੰਜਾਬ ਬਚਾਓ ਯਾਤਰਾ ਦਾ ਤੀਜਾ ਦਿਨ ਸੀ ਅਤੇ 2 ਦਿਨ ਦੀ ਬ੍ਰੇਕ ਤੋਂ ਬਾਅਦ ਯਾਤਰਾ ਦਾ ਪੈਂਡਾ ਉਸੇ ਵਿਸ਼ਾਲ ਰੂਪ ਵਿੱਚ ਸ਼ੁਰੂ ਹੋਇਆ ਜਿਸ ਤਰ੍ਹਾਂ ਸ਼ੁੱਕਰਵਾਰ ਨੂੰ ਮਜੀਠਾ ਵਿੱਚ ਰੁਕਿਆ ਸੀ। ਠਾਠਾਂ ਮਾਰਦਾ ਇਕੱਠ ਅਤੇ ਫਿਜ਼ਾ ਵਿੱਚ ਉੱਠੋ ਏ ਸ਼ੇਰ ਪੰਜਾਬੀਓ ਗਾਣੇ ਦੇ ਬੋਲ।
ਪਏ ਲੱਗਦੇ ਨਾਰੇ, ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈ।
ਗੁਰੂ ਨਗਰੀ ਅੰਮ੍ਰਿਤਸਰ ਦੇ ਵੱਖ-ਵੱਖ ਹਲਕਿਆਂ ਚੋਂ ਜਿੱਥੋਂ ਜਿੱਥੋਂ ਯਾਤਰਾ ਨਿਕਲ ਰਹੀ ਸੀ, ਉੱਥੇ-ਉੱਥੇ ਫੁੱਲਾਂ ਦੀ ਵਰਖਾ ਨਾਲ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਸੀ। ਲੋਕ ਘਰਾਂ ਚੋਂ, ਦੁਕਾਨਾਂ ਚੋਂ ਬਾਹਰ ਆ ਕੇ ਯਾਤਰਾ ਦੇ ਸਵਾਗਤ ਵਿੱਚ ਕਾਹਲੇ ਨਜ਼ਰ ਆਏ।
ਬਚਾ ਲਓ, ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ।
ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਲੋਕਾਂ ਦਾ ਮਿਲ ਰਿਹਾ ਪਿਆਰ ਇਸ ਗੱਲ ਦਾ ਗਵਾਹ ਹੈ ਕਿ ਲੋਕ ਸਭਾ ਚੋਣਾਂ ਵਿੱਚ ਪੰਜਾਬੀਆਂ ਦੀ ਆਪਣੀ ਖੇਤਰੀ ਪਾਰਟੀ ਦੀ ਤਾਕਤ ਇਸ ਵਾਰ ਸੜਕ ਤੋਂ ਲੈ ਕੇ ਸੰਸਦ ਤੱਕ ਵਿਖੇਗੀ।
ਜਿਵੇਂ ਝਾੜੂ ਵਾਲੀ ਸਰਕਾਰ ਨੇ ਪਿਛਲੇ 2 ਸਾਲਾਂ 'ਚ ਪੰਜਾਬ ਦਾ ਬੁਰਾ ਹਾਲ ਕਰ ਦਿੱਤਾ, ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰ ਰਹੇ ਹੈ। ਜਿਹੜੇ ਡਰੱਗ ਮਾਫੀਆ ਹੈ, ਉਹਨਾਂ ਨੇ ਮਹੀਨਾ ਬੰਨ੍ਹ ਲਿਆ ਇਹਨਾਂ ਦੇ ਐਮਐਲਏ ਨਾਲ, ਤੇ ਐਮਐਲਏ ਨੇ ਪੁਲਿਸ ਨੂੰ ਹਦਾਇਤ ਕਰਤੀ ਇਹਨੂੰ ਫੜਨਾ ਨਹੀਂ। ਜਿਹੜੇ ਇੱਥੇ ਡਿਵੈਲਪਮੈਂਟ ਹੈ, ਉਹਦਾ ਕੋਈ ਨਾਂ ਹੀ ਨਹੀਂ ਹੈ। ਮੈਂ ਜਿੱਥੇ ਵੀ ਗਿਆ, ਸੜਕਾਂ ਟੁੱਟ ਗਈਆਂ, ਇੱਥੇ ਸੀਵਰੇਜ ਬੰਦ ਹੋਇਆ, ਪੀਣ ਵਾਲਾ ਪਾਣੀ ਮਿਲ ਨਹੀਂ ਰਿਹਾ। ਜਿਹੜੀਆਂ ਸਹੂਲਤਾਂ ਦਿੱਤੀਆਂ ਸੀ, ਨੀਲੇ ਕਾਰਡ ਕੱਟੇ ਗਏ, ਸ਼ਗਨ ਬੰਦ ਕਰ ਦਿੱਤਾ, ਪੈਨਸ਼ਨਾਂ ਕੱਟ ਦਿੱਤੀਆਂ ਗਈਆਂ। ਤੁਸੀਂ ਅੰਮ੍ਰਿਤਸਰ ਵਾਲਿਓ, ਤੁਸੀਂ ਜਾਣਦੇ ਹੋ ਕੀ ਹਾਲਾਤ ਆਪਣੀ ਗੁਰੂ ਦੀ ਨਗਰੀ ਦੀ ਹੁੰਦੀ ਸੀ। ਲੋਕਾਂ ਵਿੱਚ ਗੁੱਸਾ ਹੈ ਸਰਕਾਰ ਦੇ ਖਿਲਾਫ। ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦਾ, ਸਾਰੇ ਵਰਕਰਾਂ ਦਾ ਧੰਨਵਾਦ ਕਰਦਾ, ਗੁਰੂ ਦੀ ਨਗਰੀ ਦੀ ਸੰਗਤ ਦਾ ਧੰਨਵਾਦ ਕਰਦਾ ਕਿ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ।
ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਕਾਫਲਾ ਵੀ ਅੱਗੇ ਵਧ ਰਿਹਾ ਸੀ ਤਾਂ ਲੋਕਾਂ ਨਾਲ ਲਗਾਤਾਰ ਸੰਵਾਦ ਕੀਤਾ ਜਾ ਰਿਹਾ ਸੀ, ਗੱਲਬਾਤ ਕੀਤੀ ਜਾ ਰਹੀ ਸੀ ਤੇ ਲੋਕ ਵੀ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਦੁੱਖੜੇ ਸੁਣਾਉਂਦੇ ਨਜ਼ਰ ਆਏ। ਕੋਈ ਬੇਰੁਜ਼ਗਾਰੀ ਤੋਂ ਦੁਖੀ ਤੇ ਕੋਈ ਨਸ਼ਿਆਂ ਦਾ ਸਤਾਇਆ ਹੋਇਆ।
ਬਾਦਲ ਸਾਹਿਬ, ਨਸ਼ੇ ਬੰਦ ਕਰਾਓ, ਬਹੁਤ ਨਸ਼ਾ ਵੱਧ ਗਿਆ ਪੰਜਾਬ ਦੇ ਵਿੱਚ। ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਭਗਵੰਤ ਮਾਨ ਨੇ। ਨਸ਼ੇ ਬੰਦ ਕਰਾਓ, ਸਾਡੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ।
ਬੀਬੀ, ਚਿੰਤਾ ਨਾ ਕਰੋ, ਆ ਸਾਰੇ ਨਸ਼ੇ ਵੇਚਣ ਵਾਲਿਆਂ ਨੂੰ ਅਸੀਂ ਅੰਦਰ ਕਰਾਂਗੇ। ਹੁਣ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਬੇਕਾਰੇ ਹੈ, ਉਹ ਐਮਐਲਏ ਸਾਰੇ ਅੰਦਰ ਜਾਣਗੇ ਇਹਨਾਂ ਦੇ।
ਪੰਜਾਬ ਦੇ ਮੁੱਦੇ, ਪੰਜਾਬ ਦੀ ਰੀਜਨਲ ਪਾਰਟੀ, ਪੰਜਾਬ ਦੇ ਜੋ ਹਾਲਾਤ ਬਣੇ ਆ, ਲਾਅ ਐਂਡ ਆਰਡਰ ਤੋਂ ਲੈ ਕੇ ਬਿਜਲੀ ਤੋਂ, ਸੜਕਾਂ ਤੋਂ, ਜੋ ਜਨਰਲ ਹਾਲਾਤ ਬਣੇ ਆ, ਏਡੇ ਖਰਾਬ ਹੋਏ ਆ ਪੰਜਾਬ ਦੇ ਕਿ ਉਹਨਾਂ ਸਾਰੇ ਮੁੱਦਿਆਂ ਨੂੰ ਹਾਈਲਾਈਟ ਕਰਦੇ ਹੋਏ, ਚਾਹੇ ਮੁਲਾਜ਼ਮ ਹੈ, ਚਾਹੇ ਇੰਡਸਟਰੀ ਹੈ, ਚਾਹੇ ਵਪਾਰੀ ਹੈ, ਅੱਜ ਪੰਜਾਬ ਨੂੰ ਛੱਡ ਛੱਡ ਭੱਜ ਰਹੇ ਆ। ਬਾਰਡਰ 'ਚ, ਇਸ ਬਾਰਡਰ ਦਾ ਇਲਾਕਾ ਹੈ, ਇਹ ਟ੍ਰੇਡ ਇੱਥੇ ਖੁੱਲੇ, ਡਿਵੈਲਪਮੈਂਟ ਹੋਵੇ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਇੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ।
ਸੁਖਬੀਰ ਸਿੰਘ ਬਾਦਲ ਨੇ ਯਾਤਰਾ ਦੀ ਸ਼ੁਰੂਆਤ ਉਹਨਾਂ ਲੋਕਾਂ ਨਾਲ ਗੱਲਬਾਤ ਕਰਕੇ ਕੀਤੀ ਜਿਨ੍ਹਾਂ ਦੇ ਨੀਲੇ ਕਾਰਡ ਬਿਨਾਂ ਕਿਸੇ ਕਾਰਨ ਕੱਟੇ ਗਏ ਅਤੇ ਉਹਨਾਂ ਨੂੰ ਉਹਨਾਂ ਲੋਕ ਭਲਾਈ ਸਕੀਮਾਂ ਤੋਂ ਵਾਂਝਾ ਕੀਤਾ ਗਿਆ ਜੋ ਅਕਾਲੀ ਦਲ ਸਰਕਾਰ ਵੇਲੇ ਮੁਹੱਈਆ ਕਰਵਾਈਆਂ ਜਾ ਰਹੀਆਂ ਸਨ। ਪਾਰਟੀ ਪ੍ਰਧਾਨ ਨੇ ਪੀੜਤਾਂ ਨਾਲ ਵਾਅਦਾ ਕੀਤਾ ਕਿ ਅਕਾਲੀ ਦਲ ਸਰਕਾਰ ਨੂੰ ਮਜਬੂਰ ਕਰ ਦੇਵੇਗਾ ਕਿ ਤੁਹਾਡੇ ਬਣਦੇ ਹੱਕ ਤੁਹਾਨੂੰ ਜ਼ਰੂਰ ਮਿਲਣ।
ਇੱਕ ਮੁੰਡਾ, ਮੈਂ ਤੇ ਮੇਰੇ ਘਰ ਦੀ ਹਾਂ।
ਕਾਰਡ ਕਿੰਨੀ ਦੇਰ ਪਹਿਲਾਂ ਕੱਟਿਆ ਗਿਆ?
ਕਾਰਡ ਸਾਡੇ ਤੇ ਜਣਿਆ ਪਿਆ ਵਾ, ਕਾਰਡ ਆ ਬਣਿਆ ਵਾ, ਇਹਦੇ ਤੋਂ ਕਣਕ ਵੀ ਨਹੀਂ ਮਿਲਦੀ। ਜਾਂਦੇ ਕਾਰਡ ਇਹ ਤੁਹਾਨੂੰ ਕਣਕਾਂ ਅਜੇ ਤੁਹਾਡੀਆਂ ਆਈਆਂ ਹੀ ਨਹੀਂ।
ਕਦੋਂ ਸੀ ਕਾਰਡ ਜੀ?
ਇਹ ਕਾਰਡ ਤੇ ਬਾਦਲ ਸਾਹਿਬ ਨੇ ਬਣਾਏ ਸੀ।
ਉਦੋਂ ਆਟਾ ਮਿਲਦਾ ਸੀ?
ਆਟਾ ਵੀ ਮਿਲਦਾ ਸੀ, ਖੰਡ ਵੀ ਮਿਲਦੀ ਸੀ, ਸਭ ਕੁਝ ਦਿੰਦਾ ਸੀ। ਇਹ ਜਿਉਂ ਕੱਟੇ ਮੁੜ ਕੇ ਕਿਸੇ ਨੇ ਪੁੱਛਦਾ ਹੀ ਨਹੀਂਗਾ ਕੋਈ। ਇਹਨੂੰ ਜਾ ਕੇ ਆਨੇ ਆਨੇ ਜਾਓ ਫਲਾਣੇ ਥਾਂ ਚ ਜੋ ਢਿੰਗੜੇ।
ਅਸੀਂ ਵਧਾ ਦਿਆਂਗੇ, ਅਸੀਂ ਘਿਓ ਖੰਡ ਘਿਓ ਸ਼ੱਕਰ ਵੀ ਦਿਆਂਗੇ।
ਇਹ ਕੋਈ ਨਹੀਂ ਮਿਲਦੀ, ਐਵੇਂ ਗੱਲਾਂ ਇਹਨਾਂ ਦੀਆਂ, ਜੋ ਮਰਜ਼ੀ ਆਖੀ ਜਾਣ। ਰਕਸ਼ਾ ਵਾਹੁੰਦੇ ਆ, ਗੁਜ਼ਾਰਾ ਕਰਦੇ ਆ ਆਪਣਾ, ਕੀ ਕਰੀਏ।
ਸਾਡਾ ਸਾਲ ਹੋ ਗਿਆ ਸਾਨੂੰ ਕਣਕ ਨਹੀਂ ਮਿਲੀ। ਜਦੋਂ ਅਸੀਂ ਜਾਂਦੇ ਹਾਂ ਅੰਗੂਠਾ ਲਗਾਉਂਦੇ, ਉਹ ਕਹਿੰਦੇ ਤੁਹਾਡਾ ਅੰਗੂਠਾ ਨਹੀਂ ਚੱਲਦਾ ਹੈਗਾ ਤੇ ਪਿੱਛੋਂ ਕੱਟੇ ਗਏ ਆ, ਪਿੱਛੋਂ ਕੱਟੇ ਗਏ। ਜਦੋਂ ਵੀ ਦੋ ਤਿੰਨ ਵਾਰੀ ਗਈ ਇੱਥੋਂ ਹੀ ਕਹਿੰਦੇ ਪਿੱਛੋਂ ਕੱਟੇ ਗਏ ਆ, ਚਾਲੂ ਕਰਵਾਓ, ਉੱਥੋਂ ਕਰਵਾਓ, ਉੱਥੋਂ ਕਰਵਾਓ। ਅਸੀਂ ਭੱਜ ਦੌੜ ਕਰਦੇ, ਸਾਡਾ ਕੋਈ ਚਾਲੂ ਨਹੀਂ ਕਰਦਾ ਹੈਗਾ।
ਤੁਹਾਡੇ ਸਾਹਮਣੇ ਹੈ, ਕੋਈ ਐਸ ਮਾਤਾ ਦੇ ਕਾਰਡ ਕੱਟਤਾ ਜਿਹਦੇ ਵਿਚਾਰੇ ਕੋਲ ਕੋਈ ਸਾਧਨ ਹੀ ਨਹੀਂ ਹੈ, ਤੇ ਫਿਰ ਸਰਕਾਰ ਦੇ ਅਫਸਰ ਕਿਉਂ ਕੱਟ ਰਹੇ ਆ?
ਕੀ ਲੱਗਦਾ ਮੁੱਖ ਮੰਤਰੀ ਆਮ ਲੋਕਾਂ ਦੀ ਮੁਸ਼ਕਲਾਂ ਤੋਂ ਜਾਣੂ
ਮੁੱਖ ਮੰਤਰੀ ਜਮਾਂ ਹੀ ਜਨਤਾ ਤੋਂ ਬਹੁਤ ਅਲੱਗ ਹੈ। ਉਹ ਇੰਨਾ ਦੂਰ ਚਲਾ ਗਿਆ, 24 ਘੰਟੇ ਕੇਜਰੀਵਾਲ ਦੇ ਮਗਰ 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 ਚਲਾ ਗਿਆ ਕਿ ਹੁਣ ਉਹਨੂੰ ਪਤਾ ਹੀ ਨਹੀਂ ਸੂਬੇ 'ਚ ਹੋ ਕੀ ਰਿਹਾ। ਹਾਲਾਤ ਹੈ ਜੇ ਵਰਗੇ ਵਿਚਾਰੇ ਗਰੀਬ। ਆਹ ਦੇਖੋ ਵਿਚਾਰਾ ਤੁਹਾਡਾ ਵੀ ਕੱਟਦਾ।
ਪੁੱਛੋ ਜੀ, ਮਾਤਾ ਨੂੰ ਪੁੱਛੋ।
ਹੁਣ ਆਹ ਵਿਚਾਰੇ ਗਰੀਬ ਆ, ਇੱਧਰ ਆਇਓ ਜੀ। ਤੁਹਾਡਾ ਨਾਂ ਕੀ ਹੈ ਜੀ?
ਬਸੰਤ ਸਿੰਘ।
ਬਸੰਤ ਸਿੰਘ। ਆਹ ਬਸੰਤ ਸਿੰਘ ਜੀ ਦਾ ਕਾਰਡ ਹੈ, ਆ ਵੀ ਕੱਟਿਆ ਪਿਆ। ਹੁਣ ਤੁਹਾਨੂੰ ਕੋਈ ਆਟਾ ਦਾਲ ਕੁਝ ਨਹੀਂ ਆਉਂਦਾ? ਕੁਝ ਨਹੀਂ?
ਨਹੀਂ।
ਹੁਣ
ਬਾਪੂ ਜੀ, ਗੁਜ਼ਾਰਾ ਕਿਵੇਂ ਹੁੰਦਾ ਫਿਰ?
ਗੁਜ਼ਾਰਾ ਫਿਰ ਦਿਹਾੜੀ ਦਾ ਪੈਣਾ ਹੀ ਹੁੰਦਾ, ਕਿਸੇ ਵੇਲੇ ਲੱਗੀ, ਕਿਸੇ ਵੇਲੇ ਨਹੀਂ ਲੱਗਦੀ ਦਿਹਾੜੀ।
ਮਾਤਾ, ਤੁਹਾਡਾ ਕਿਸ ਤਰ੍ਹਾਂ?
ਬਾਦਲ ਸਾਹਿਬ ਦੇ ਗੁਜ਼ਾਰੇ ਨਾਲ ਹੀ ਹੁੰਦਾ ਸੀ ਕੰਮ ਹੁਣ। ਨਹੀਂ ਉਹ ਤੇ ਉਦੋਂ ਰਾਜ ਸੀ, ਉਦੋਂ ਹਰ ਇੱਕ ਚੀਜ਼ ਮਿਲਦੀ ਸੀ, ਹੁਣ ਨਹੀਂ ਮਿਲਦੀ।
ਆਹ ਦੇਖੋ ਜੀ, ਤੁਹਾਡਾ ਵੀ ਕੱਟਿਆ ਹੈ।
ਕੱਟੇ ਆ।
ਇਹਨਾਂ ਦਾ ਵੀ ਦੇਖੋ ਕੱਟਿਆ ਗਿਆ।
ਜਦੋਂ ਕਾਂਗਰਸ ਆਈ ਨਾ, ਉਦੋਂ ਸਾਡੇ ਤੇ ਕਬਜ਼ਾ ਕੀਤਾ ਕਾਂਗਰਸ ਨੇ।
ਬਹੁਤ ਜ਼ਿਆਦਾ ਕਾਰਡ ਕੱਟੇ ਆ ਜੀ।
ਆ ਸਾਰੇ, ਆਹ ਦੇਖੋ ਇਹਨਾਂ ਦਾ ਵੀ ਆ ਵੀ।
ਬਹੁਤ ਸੋਚਿਆ ਜਾਂਦਾ ਸੀ ਗਰੀਬ ਪਰਿਵਾਰਾਂ ਦਾ, ਪਰ ਇਹ ਗਰੀਬ ਪਰਿਵਾਰ ਸੜਕਾਂ ਤੇ ਉਤਰ ਆਏ ਨੇ।
ਬੇਸਿਕਲੀ ਕੀ ਹੈ ਜੀ, ਆ ਜਿਹੜੇ ਸਰਕਾਰ ਪਹਿਲੇ ਕੈਪਟਨ ਸਾਹਿਬ ਆਏ ਤੇ ਹੁਣ ਆ ਗਏ ਆ, ਇਹਨਾਂ ਨੇ ਇਕੱਲੇ ਝੂਠ ਬੋਲੇ ਤੇ ਸਰਕਾਰ ਬਣਾਈ। ਉਹਨਾਂ ਦਾ ਨਿਸ਼ਾਨਾ ਸੀ ਸਰਕਾਰ ਬਣਾਉਣਾ, ਰਾਜ ਕਰਨਾ, ਸੇਵਾ ਕਰਨਾ ਨਹੀਂ। ਹਜ਼ਾਰਾਂ ਲੋਕਾਂ ਦੇ, ਹੁਣ ਮੈਂ ਤੁਹਾਨੂੰ ਅੱਜ ਤੁਸੀਂ ਪਿੰਡਾਂ ਚਲੇ ਜਾਓ, ਗਰੀਬਾਂ ਦੇ ਘਰੇ ਚਲੇ ਜਾਓ, ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ, ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦਿਖਾ ਦਿੰਦਾ ਜਿਹੜੇ ਗਰੀਬਾਂ ਦੇ ਘਰਾਂ ਜਿਹਨਾਂ ਨੂੰ ਕਹਿੰਦੇ ਫ੍ਰੀ ਬਿਜਲੀ ਦਿੱਤੀ ਹੈ, ਉਹਨਾਂ ਦੇ ਬਿੱਲ 18,000 20,000 ਆਏ, ਇਹ ਜਿਹੇ ਬਿੱਲ ਆਏ ਹੈ। ਸੋ ਆਹ ਸਾਰਾ ਝੂਠ ਹੈ।
ਸੁਖਬੀਰ ਸਿੰਘ ਬਾਦਲ ਵੱਲੋਂ ਜਨਤਾ ਨਾਲ ਸੰਵਾਦ ਕਰਦੇ ਹੋਏ ਪੰਜਾਬ ਬਚਾਓ ਯਾਤਰਾ ਦਾ ਕਾਫਿਲਾ ਜਾਰੀ ਹੈ। ਚੌਥੇ ਦਿਨ ਮੰਗਲਵਾਰ ਨੂੰ ਯਾਤਰਾ ਜੰਡਿਆਲਾ ਗੁਰੂ ਅਤੇ ਬਾਬਾ ਬਕਾਲਾ ਹਲਕਿਆਂ ਦੇ ਦੌਰੇ ਤੇ ਰਹੇਗੀ। ਮਾਝਾ ਦੇ ਹੁਣ ਤੱਕ ਦੇ ਹਲਕਿਆਂ 'ਚੋਂ ਮਿਲਿਆ ਜਨਤਾ ਦਾ ਸਾਥ ਸੰਕੇਤ ਹੈ ਕਿ ਸ਼ੁਰੂਆਤ ਜ਼ੋਰਦਾਰ ਰਹੀ ਹੈ ਅਤੇ ਜਨਤਾ ਸਰਕਾਰੀ ਨੀਤੀਆਂ ਦੇ ਖਿਲਾਫ ਫਤਵਾ ਦੇਣ ਨੂੰ ਤਿਆਰ ਹੈ।
ਦਿੱਲੀ ਤੋਂ ਲੜ ਕੇ ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ, ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ। ਤੁਸੀਂ ਕੀ ਕੀ
ਜੋ ਇਹ ਬਣਿਆ ਹੋਇਆ ਹੈ, ਅੱਜ ਇਹਨੂੰ ਉਜਾੜਨ ਦੇ ਉੱਤੇ ਲੱਕ ਬੰਨਿਆ ਹੋਇਆ ਵੈ। ਕੋਈ ਇਹਦੀ ਹੈ ਨਹੀਂ ਕਿ ਇਹਨੂੰ ਮੇਨਟੇਨੈਂਸ ਜ਼ੀਰੋ ਹੈ। ਰਾਤ ਦੇ ਵਕਤ ਸ਼ਾਇਦ ਹੀ ਕੋਈ ਅਸੀਂ ਲਾਈਟ ਜਗਦੀ ਹੋਈ ਦੇਖੀਏ, ਨਾ ਇੱਥੇ ਕੋਈ ਮੇਨਟੇਨੈਂਸ ਹੈ, ਨਾ ਕੋਈ ਇਹਦੀ ਮੇਨਟੇਨੈਂਸ ਹੈ। ਅਸੀਂ 10 ਵਾਰੀ ਕੰਪਲੇਂਟ ਲਿਖਾਈ ਹੈ, ਉਹ ਕਹਿੰਦੇ ਜੀ ਹੈਰੀਟੇਜ ਦਾ ਹੈ, ਉਹ ਕਹਿੰਦੇ ਜੀ ਇਹ ਕਾਰਪੋਰੇਸ਼ਨ ਦਾ, ਔਰ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਗਈ ਇਹਦੀ। ਜੋ ਕਰ ਗਏ ਉੱਥੇ ਹੀ ਰੁਕਿਆ ਹੋਇਆ ਵੈ। ਅਸੀਂ ਤੇ ਕਹਿੰਦੇ ਆ ਕਿ ਸਾਡਾ ਸ਼ਹਿਰ ਅੰਮ੍ਰਿਤਸਰ ਐਸੇ ਹੈਰੀਟੇਜ ਕਰਕੇ ਹੀ ਰੋਟੀ ਖਾ ਰਿਹਾ ਵੈ, ਪਲੀਜ਼ ਉਹਨੂੰ ਦੁਬਾਰਾ ਰਿਵਾਈਵ ਤੇ ਕਰੋ।
ਜਦੋਂ ਮੈਂ ਪਹਿਲੇ ਸੀ ਇੱਥੇ ਆਇਆ, ਬਹੁਤ ਬੁਰਾ ਹਾਲ ਹੁੰਦਾ ਸੀ ਇੱਥੇ। ਫਿਰ ਆ ਸਾਰੇ ਏਰੀਏ ਨੂੰ ਡਿਵੈਲਪ ਕਰਨ ਦਾ ਮੈਂ ਪਲਾਨ ਬਣਾਇਆ ਤੇ ਆ ਸਾਰਾ ਕੁਝ ਉਦੋਂ ਅਸੀਂ ਸੈੱਟ ਕੀਤਾ ਸੀ। ਪਰ ਮੈਂ ਬੜਾ ਦੁੱਖ ਨਾਲ ਮੈਨੂੰ ਹੁੰਦਾ ਜਦੋਂ ਮੈਂ ਆਉਣਾ ਇੱਥੇ ਕਿ ਚੀਜ਼ਾਂ ਬਿਹਤਰੀ ਹੋਣ ਦੇ ਬਜਾਏ ਡਿਟੀਰੀਏਟ ਹੋ ਗਈਆਂ। ਮੇਰਾ ਤਾਂ ਸੁਪਨਾ ਸੀ ਜੇ ਪ੍ਰਮਾਤਮਾ ਮਿਹਰ ਕਰਦਾ, ਜਿਵੇਂ ਹੈਰੀਟੇਜ ਸਟਰੀਟ ਬਣੀ ਹੈ, ਪੂਰੀ ਵਾਲਡ ਸਿਟੀ ਅੰਮ੍ਰਿਤਸਰ ਦੀ ਗੁਰੂ ਨਗਰੀ ਉਹ ਜਿਹਾ ਬਣਾਉਣਾ। ਦੇਖੋ, ਜਿੰਨਾ ਆਪਾਂ ਇੱਥੇ ਸੇਵਾ ਕਰਾਂਗੇ ਇਸ ਪਵਿੱਤਰ ਨਗਰੀ ਦੀ, ਓਨਾ ਹੀ ਪ੍ਰਮਾਤਮਾ ਦਾ ਆਸ਼ੀਰਵਾਦ ਰਹੂਗਾ। ਮੈਂ ਤਾਂ ਇੰਨਾ ਕਹਿਣਾ, ਪ੍ਰਮਾਤਮਾ ਜਦੋਂ ਵੀ ਸਾਨੂੰ ਮੌਕਾ ਦੇਊਗਾ, ਤੁਸੀਂ ਦੇਖੋਗੇ ਕਿਵੇਂ ਇਸ ਸ਼ਹਿਰ ਨੂੰ ਇੰਨਾ ਖੂਬਸੂਰਤ ਬਣਾਉਂਦੇ, ਕਿਉਂਕਿ ਆਪਣਾ ਸਾਰਿਆਂ ਨੂੰ ਮਿਲਦਾ ਹੀ ਸਾਰਾ ਕੁਝ ਇੱਥੋਂ ਹੈ, ਇਸ ਸ਼ਹਿਰ ਤੋਂ। ਪਰ ਮੈਨੂੰ ਦੁੱਖ ਹੈ ਕਿ ਇਸ ਸ਼ਹਿਰ ਦਾ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਨੇ, ਤਾਂ 5 ਸਾਲ ਕੀਤਾ ਹੀ ਕੀਤਾ, ਆ ਝਾੜੂ ਵਾਲਿਆਂ ਨੇ ਤਾਂ ਜਮਾਂ ਹੀ ਬਰਬਾਦ ਕਰ ਦਿੱਤਾ। ਹੌਲ ਬਾਜ਼ਾਰ ਆ, ਜਮਾਂ ਦਿਲ ਹੈ ਅੰਮ੍ਰਿਤਸਰ ਦਾ। ਤੁਸੀਂ ਦੇਖੋ ਹਨੇਰਾ ਕਿੰਨਾ ਹੋਇਆ ਪਿਆ, ਕੋਈ ਲਾਈਟ ਨਹੀਂ ਜਗ ਰਿਹਾ। ਆ ਦੇਖੋ ਇੱਕ ਲਾਈਟ, ਜਿਹੜੀਆਂ ਲਾਈਟਾਂ ਅਸੀਂ ਲਾਈਆਂ ਆ ਸਾਹਮਣੇ ਆ ਜੀ।
ਲੱਖਾਂ ਰੁਪਏ ਦੀਆਂ ਲਾਈਟਾਂ।
ਮੈਂ ਪੰਜਾਬ ਨੂੰ ਬਚਾਉਣਾ ਕਿਉਂ ਚਾਹਣਾ? ਆਹ ਗੱਲਾਂ ਕਰਕੇ। ਆਹ ਦੇਖੋ, ਲਾਈਟਾਂ ਅਸੀਂ ਲਾਈਆਂ, ਲਾਈਟਾਂ ਬੰਦ ਹੋਈ ਪਈਆਂ, ਸਾਰਾ ਕੁਝ ਬੰਦ।
ਮਨਿੰਦਰ ਮੋਂਗਾ ਦੇ ਨਾਲ ਰਮਨਦੀਪ ਸ਼ਰਮਾ, PTC news, Amritsar.
ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੋਏ ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ।